ਅਸੀਂ ਆਉਣਾ ਸ਼ੁਰੂ ਕੀਤਾ, ਸਾਡਾ ਕੋਈ ਕੰਮ ਰੁਕਿਆ ਹੀ ਨਹੀਂਗਾ, ਕੋਈ ਕੰਮ ਨਹੀਂ ਰੁਕਿਆ, ਬਹੁਤ ਵਧੀਆ ਚੱਲਦਾ ਪਿਆ ਸਾਰਾ। ਮੈਂ ਕਹਿੰਦਾ ਵਾ ਇੰਨਾ ਕੁ ਬਦਲਾਅ ਮਿਲਿਆ ਜੀ, ਮੇਰੇ ਬੇਟੇ ਦੇ ਕੋਈ ਡਾਕੂਮੈਂਟ ਰੁਕੇ ਹੋਏ ਸੀਗੇ, ਆ ਨਹੀਂ ਰਹੇ ਸੀ, ਬਾਹਰ ਵਿਦੇਸ਼ 'ਚ ਹੈਗਾ। ਮੈਂ ਕਹਿੰਦਾ ਜਦੋਂ ਦਾ ਸ਼ੁਰੂ ਕੀਤਾ ਆਉਣਾ ਤੇ ਮੈਂ ਕਹਿੰਦਾ ਪਤਾ ਹੀ ਨਹੀਂ ਚੱਲਿਆ ਕਦੋਂ ਡਾਕੂਮੈਂਟ ਆ ਗਏ, ਕਦੋਂ ਮੇਰਾ ਬੇਟਾ ਮੈਨੂੰ ਆ ਕੇ ਮਿਲ ਕੇ ਚਲਾ ਗਿਆ ਇੱਧਰ। ਤਾਂ ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਜੀ, ਬਹੁਤ ਸਕੂਨ ਹੈ ਜੀ ਇੱਥੇ ਆ ਕੇ, ਬਹੁਤ ਜ਼ਿਆਦਾ ਸਕੂਨ। ਇੱਥੇ ਆ ਕੇ ਤਾਂ ਨਾ ਗਰਮੀ ਲੱਗਦੀ ਜੀ, ਨਾ ਧੁੱਪ ਲੱਗਦੀ ਹੈਗੀ ਹੈ, ਤੇ ਐਂ ਸੇਵਾ 'ਚ ਲੱਗੇ ਬਹੁਤ ਵਧੀਆ ਲੱਗਦਾ ਜੀ। ਕੋਈ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਇੱਥੇ, ਸੇਵਾ ਕਰਦੇ ਪਤਾ ਹੀ ਨਹੀਂ ਚੱਲਦਾ 4 ਕਦੋਂ ਵੱਜ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਧੰਨ ਧੰਨ ਬਾਬਾ ਦੀਪ ਸਿੰਘ ਵਾਹਿਗੁਰੂ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ। ਹਾਂਜੀ।
ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹਾਂ, ਕਿਹੋ ਜਿਹਾ ਲੱਗ ਰਿਹਾ ਜੀ?
ਮੈਂ ਕਹਿੰਦਾ ਅਸੀਂ ਹਰ ਹਫਤੇ ਆਉਂਦੇ ਹਾਂ ਚੁਪਹਿਰਾ ਕਰਨ ਲਈ, ਕੱਟਣ ਲਈ, ਤੇ ਅਸੀਂ ਕਹਿੰਦੇ ਹਾਂ ਬੁੱਧਵਾਰ ਕਦੋਂ ਆਵੇ, ਤੇ 6 ਦਿਨ ਨਿਕਲਦੇ, ਸੱਤਵਾਂ ਦਿਨ ਅਸੀਂ ਉਡੀਕਦੇ ਕਿ ਬੁੱਧਵਾਰ ਸਾਡੇ ਆਵੇ ਸੀ ਬਾਬਾ ਜੀ ਚਰਨਾਂ 'ਚ ਆਈਏ ਇੱਧਰ।
ਤੇ ਕਿੰਨਾ ਕੁ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰਿਆ?
ਮੈਂ ਕਹਿੰਦਾ ਵਾ ਇੰਨਾ ਕੁ ਬਦਲਾਅ ਮਿਲਿਆ ਜੀ, ਮੇਰੇ ਬੇਟੇ ਦੇ ਕੋਈ ਡਾਕੂਮੈਂਟ ਰੁਕੇ ਹੋਏ ਸੀਗੇ, ਕਿ ਆ ਨਹੀਂ ਰਹੇ ਸੀ, ਬਾਹਰ ਵਿਦੇਸ਼ 'ਚ ਹੈਗਾ। ਮੈਂ ਕਹਿੰਦਾ ਜਦੋਂ ਦਾ ਸ਼ੁਰੂ ਕੀਤਾ ਆਉਣਾ ਤੇ ਮੈਂ ਕਹਿੰਦਾ ਪਤਾ ਹੀ ਨਹੀਂ ਚੱਲਿਆ ਕਦੋਂ ਡਾਕੂਮੈਂਟ ਆ ਗਏ, ਕਦੋਂ ਮੇਰਾ ਬੇਟਾ ਮੈਨੂੰ ਆ ਕੇ ਮਿਲ ਕੇ ਚਲਾ ਗਿਆ ਇੱਧਰ। ਤਾਂ ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਜਦੋਂ ਕਿਤੇ ਪਾਸੇ ਕੰਮ ਨਾ ਬਣਦੇ ਹੋਣ ਤੇ ਇੱਥੇ ਆ ਕੇ ਸਿਰਫ ਅਰਦਾਸ ਕਰੋ ਤੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਨੇ?
ਮੈਂ ਕਹਿੰਦਾ ਜਦੋਂ ਤੋਂ ਅਸੀਂ ਆਉਣਾ ਸ਼ੁਰੂ ਕੀਤਾ, ਸਾਡਾ ਕੋਈ ਕੰਮ ਰੁਕਿਆ ਹੀ ਨਹੀਂਗਾ, ਕੋਈ ਕੰਮ ਨਹੀਂ ਰੁਕਿਆ, ਬਹੁਤ ਵਧੀਆ ਚੱਲਦਾ ਪਿਆ ਸਾਰਾ। ਬਹੁਤ ਸਕੂਨ ਹੈ ਜੀ ਇੱਥੇ ਆ ਕੇ, ਬਹੁਤ ਜ਼ਿਆਦਾ ਸਕੂਨ ਹੈਗਾ ਵਾ। ਹਾਂਜੀ।
ਸੇਵਾ ਵੀ ਕਰਦੇ ਹੋ, ਹੁਣ ਪੱਖੀ ਦੀ ਸੇਵਾ ਚੱਲ ਰਹੇ ਹੋ, ਕਿੰਨਾ ਕੁ ਆਨੰਦ ਆਉਂਦਾ ਹੈ?
ਹਾਂਜੀ।
ਕਿਉਂਕਿ ਸੰਗਤ ਦੀ ਜਦੋਂ ਸੇਵਾ ਕਰਦੇ ਆ ਨਾ ਤਾਂ ਐਂ ਲੱਗਦਾ ਵੀ ਬਸ ਆਪਾਂ ਗੁਰੂ ਮਹਾਰਾਜ ਦੀ ਸੇਵਾ ਹੀ ਕਰ ਰਹੇ ਹਾਂ।
ਮੈਂ ਕਹਿੰਦਾ ਹਾਂਜੀ, ਇੱਥੇ ਆ ਕੇ ਤਾਂ ਨਾ ਗਰਮੀ ਲੱਗਦੀ ਜੀ, ਨਾ ਧੁੱਪ ਲੱਗਦੀ ਹੈਗੀ ਹੈ, ਤੇ ਐਂ ਸੇਵਾ 'ਚ ਲੱਗੇ ਬਹੁਤ ਵਧੀਆ ਲੱਗਦਾ ਜੀ। ਕੋਈ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਇੱਥੇ, ਸੇਵਾ ਕਰਦੇ ਪਤਾ ਹੀ ਨਹੀਂ ਚੱਲਦਾ 4 ਕਦੋਂ ਵੱਜ ਜਾਂਦੇ ਨੇ।
ਤੁਸੀਂ ਆਉਂਦੇ ਕਿੱਥੋਂ ਜੀ ਵੈਸੇ?
ਅਸੀਂ ਲੋਕਲ ਹੀ ਆਉਂਦੇ ਜੀ।
ਅੱਛਾ, ਲੋਕਲ ਹੀ ਆਉਂਦੇ।
ਹਾਂਜੀ ਹਾਂਜੀ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਮੈਂ ਕਹਿੰਦਾ ਇੱਥੇ ਆਓ, ਮਹਾਰਾਜ ਦੇ ਚਰਨੀ ਲੱਗੋ ਤੇ ਬਹੁਤ ਕਿਰਪਾ ਇਹਨਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਵਾਹਿਗੁਰੂ ਜੀ।
ਹਾਂਜੀ।
ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹਾਂ, ਕਿਹੋ ਜਿਹਾ ਲੱਗ ਰਿਹਾ ਜੀ?
ਹਾਂਜੀ। ਮੈਂ ਕਹਿੰਦਾ ਅਸੀਂ ਹਰ ਹਫਤੇ ਆਉਂਦੇ ਹਾਂ ਚੁਪਹਿਰਾ ਕਰਨ ਲਈ, ਕੱਟਣ ਲਈ, ਤੇ ਅਸੀਂ ਕਹਿੰਦੇ ਹਾਂ ਬੁੱਧਵਾਰ ਕਦੋਂ ਆਵੇ, ਤੇ 6 ਦਿਨ ਨਿਕਲਦੇ, ਸੱਤਵਾਂ ਦਿਨ ਅਸੀਂ ਉਡੀਕਦੇ ਕਿ ਬੁੱਧਵਾਰ ਸਾਡੇ ਆਵੇ ਸੀ ਬਾਬਾ ਜੀ ਚਰਨਾਂ 'ਚ ਆਈਏ ਇੱਧਰ।
ਤੇ ਕਿੰਨਾ ਕੁ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰਿਆ?
ਮੈਂ ਕਹਿੰਦਾ ਵਾ ਇੰਨਾ ਕੁ ਬਦਲਾਅ ਮਿਲਿਆ ਜੀ, ਮੇਰੇ ਬੇਟੇ ਦੇ ਕੋਈ ਡਾਕੂਮੈਂਟ ਰੁਕੇ ਹੋਏ ਸੀਗੇ, ਕਿ ਆ ਨਹੀਂ ਰਹੇ ਸੀ, ਬਾਹਰ ਵਿਦੇਸ਼ 'ਚ ਹੈਗਾ। ਮੈਂ ਕਹਿੰਦਾ ਜਦੋਂ ਦਾ ਸ਼ੁਰੂ ਕੀਤਾ ਆਉਣਾ ਤੇ ਮੈਂ ਕਹਿੰਦਾ ਪਤਾ ਹੀ ਨਹੀਂ ਚੱਲਿਆ ਕਦੋਂ ਡਾਕੂਮੈਂਟ ਆ ਗਏ, ਕਦੋਂ ਮੇਰਾ ਬੇਟਾ ਮੈਨੂੰ ਆ ਕੇ ਮਿਲ ਕੇ ਚਲਾ ਗਿਆ ਇੱਧਰ। ਤਾਂ ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਜਦੋਂ ਕਿਤੇ ਪਾਸੇ ਕੰਮ ਨਾ ਬਣਦੇ ਹੋਣ ਤੇ ਇੱਥੇ ਆ ਕੇ ਸਿਰਫ ਅਰਦਾਸ ਕਰੋ ਤੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਨੇ?
ਮੈਂ ਕਹਿੰਦਾ ਜਦੋਂ ਤੋਂ ਅਸੀਂ ਆਉਣਾ ਸ਼ੁਰੂ ਕੀਤਾ, ਸਾਡਾ ਕੋਈ ਕੰਮ ਰੁਕਿਆ ਹੀ ਨਹੀਂਗਾ, ਕੋਈ ਕੰਮ ਨਹੀਂ ਰੁਕਿਆ, ਬਹੁਤ ਵਧੀਆ ਚੱਲਦਾ ਪਿਆ ਸਾਰਾ। ਬਹੁਤ ਸਕੂਨ ਹੈ ਜੀ ਇੱਥੇ ਆ ਕੇ, ਬਹੁਤ ਜ਼ਿਆਦਾ ਸਕੂਨ ਹੈਗਾ ਵਾ।
ਹਾਂਜੀ।
ਸੇਵਾ ਵੀ ਕਰਦੇ ਹੋ, ਹੁਣ ਪੱਖੀ ਦੀ ਸੇਵਾ ਚੱਲ ਰਹੇ ਹੋ, ਕਿੰਨਾ ਕੁ ਆਨੰਦ ਆਉਂਦਾ ਹੈ?
ਹਾਂਜੀ।
ਕਿਉਂਕਿ ਸੰਗਤ ਦੀ ਜਦੋਂ ਸੇਵਾ ਕਰਦੇ ਆ ਨਾ, ਤਾਂ ਐਂ ਲੱਗਦਾ ਵੀ ਬਸ ਆਪਾਂ ਗੁਰੂ ਮਹਾਰਾਜ ਦੀ ਸੇਵਾ ਹੀ ਕਰ ਰਹੇ।
ਇੱਥੇ ਆ ਕੇ ਤਾਂ ਨਾ ਗਰਮੀ ਲੱਗਦੀ ਹੈ ਨਾ ਧੁੱਪ ਲੱਗਦੀ ਹੈਗੀ ਆ, ਤੇ ਐਂ ਸੇਵਾ 'ਚ ਲੱਗੇ ਬਹੁਤ ਵਧੀਆ ਲੱਗਦਾ ਜੀ। ਕੋਈ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਇੱਥੇ। ਸੇਵਾ ਕਰਦੇ ਪਤਾ ਹੀ ਨਹੀਂ ਚੱਲਦਾ 4 ਕਿਦੋਂ ਵੱਜ ਜਾਂਦੇ ਨੇ।
ਤੁਸੀਂ ਆਉਂਦੇ ਕਿੱਥੋਂ ਜੀ ਵੈਸੇ?
ਅਸੀਂ ਲੋਕਲ ਹੀ ਆਉਂਦੇ ਜੀ।
Local ਹੀ।
ਹਾਂਜੀ ਹਾਂਜੀ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ?
ਮੈਂ ਕਹਿੰਦਾ ਇੱਥੇ ਆਓ, ਮਹਾਰਾਜ ਦੇ ਚਰਨੀ ਲਾਓ ਤੇ ਬਹੁਤ ਕਿਰਪਾ ਇਹਨਾਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।